ਸਤਿ ਸ਼੍ਰੀ ਅਕਾਲ ਦੋਸਤੋ। ਸੂਟਾਂ ਦੇ ਪੁਆੜੇ। ਸੂਟਾਂ ਦੀਆਂ ਤਾਂ ਸਾਰੀਆਂ ਹੀ ਬੀਬੀਆਂ ਦੀਵਾਨੀਆਂ ਹੁੰਦੀਆਂ ਹਨ, ਪਰ ਕਈਆਂ ਨੂੰ ਸੂਟਾਂ ਤੋਂ ਬਿਨਾਂ ਹੋਰ ਕੁਝ ਨਜ਼ਰ ਹੀ ਨਹੀਂ ਆਉਂਦਾ। ਉਹ ਬਸ ਬਿਨਾਂ ਸੋਚੇ ਸਮਝੇ ਸੂਟ ਖਰੀਦ-ਖਰੀਦ ਅਲਮਾਰੀਆਂ ਭਰੀ ਜਾਂਦੀਆਂ ਹਨ। ਬੀਬੀਆਂ ਦੀ ਸੂਟਾਂ ਪ੍ਰਤੀ ਦੀਵਾਨਗੀ ਨੂੰ ਨਸ਼ਰ ਕਰਦੀ ਖ਼ਬਰ ਕੁਝ ਦਿਨ ਪਹਿਲਾਂ ਤੁਸੀਂ ਸਾਰਿਆਂ ਨੇ ਸੁਣੀ ਹੋਵੇਗੀ। ਇਸ ਵਿਸ਼ੇ 'ਤੇ ਗੱਲ ਕਰਦੇ ਹਾਂ। ਅਪ੍ਰੈਲ ਦੇ ਮਹੀਨੇ ਲਾਕਡਾਊਨ ਦੌਰਾਨ ਭਾਣਜੀ ਦਾ ਵਿਆਹ ਸੀ। ਇਸ ਲਈ ਕੱਪੜੇ ਖਰੀਦਣ ਲਈ ਬਾਜ਼ਾਰ ਜਾਣਾ ਪਿਆ। ਬਾਜ਼ਾਰ ਵਿੱਚ ਨਵੀਂ ਦੁਕਾਨ ਖੁੱਲ੍ਹੀ ਸੀ। ਸੋਚਿਆ ਇੱਥੋਂ ਕੱਪੜਾ ਖਰੀਦ ਕੇ ਦੇਖਦੇ ਆਂ। ਅੱਗੋਂ ਦੁਕਾਨਦਾਰ ਪੂਰਾ ਗਾਲੜੀ। ਸੂਟ ਦਿਖਾਉਂਦੇ ਹੋਏ ਉਸਨੇ ਹੱਡ-ਬੀਤੀਆਂ ਸੁਣਾਉਣੀਆਂ ਸ਼ੁਰੂ ਕਰ ਦਿੱਤੀਆਂ। ਮੈਨੂੰ ਵੀ ਗੱਲਾਂ ਸੁਣਨ ਦਾ ਬਹੁਤ ਸ਼ੌਕ ਹੈ। ਸਾਹਮਣੇ ਵਾਲਾ ਚਾਹੇ ਬਜ਼ੁਰਗ ਹੋਵੇ ਚਾਹੇ ਬੱਚਾ, ਮੈਂ ਹਰੇਕ ਦੀ ਗੱਲ ਬੜੇ ਧਿਆਨ ਨਾਲ ਸੁਣਦੀ ਆਂ। ਉਹ ਕਹਿਣ ਲੱਗਾ, ਪਿਛਲੇ ਹਫ਼ਤੇ ਇੱਕ ਬਜ਼ੁਰਗ ਦੰਪਤੀ ਆਪਣੇ ਪੁੱਤ ਦੇ ਵਿਆਹ ਲਈ ਬਰੀ ਦੇ ਸੂਟ ਖਰੀਦਣ ਸਾਡੀ ਦੁਕਾਨ 'ਤੇ ਆ ਗਏ। ਦੋਵਾਂ ਨੂੰ ਵਿਆਹ ਦਾ ਬਹੁਤ ਹੀ ਜ਼ਿਆਦਾ ਚਾਅ ਸੀ। ਅਸੀਂ ਉਹਨਾਂ ਦੀ ਬਜਟ ਦੇ ਹਿਸਾਬ ਨਾਲ ਵਧੀਆ 30 ਕੁ ਹਜ਼ਾਰ ਦੇ ਸੂਟ ਦੇ ਦਿੱਤੇ। ਦੂਸਰੇ ਦਿਨ ਬਜ਼ੁਰਗ ਫੇਰ ਸੂਟਾਂ ਵਾਲੇ ਲਿਫ਼ਾਫ਼ੇ ਚੁੱਕੀ ਦੁਕਾਨ ਉੱਤੇ ਵਾਪਸ ਆ ਗਿਆ। ਮੈਂ ਕਿਹਾ, ਬਜ਼ੁਰਗੋ, ਕੀ ਗੱਲ ਹੋ ਗਈ? ਅੱਗੋਂ ਤਪਿਆ ਹੋਇਆ ਉਹ ਕਹਿਣ ਲੱਗਾ, ਕੱਲ੍ਹ ਸੂਟ ਖਰੀਦਣ ਤੋਂ ਬਾਅਦ ਮੁੰਡੇ ਦੇ ਕਹਿਣ 'ਤੇ ਅਸੀਂ ਸੂਟਾਂ ਦੀਆਂ ਫੋਟੋਆਂ ਨੂੰਹ ਰਾਣੀ ਨੂੰ ਵਟਸਐਪ ਕਰ ਦਿੱਤੀਆਂ। ਅੱਗੋਂ ਉਹ ਮੁੰਡੇ ਨੂੰ ਫੋਨ ਕਰਕੇ ਕਹਿੰਦੀ ਐ ਕਿ ਮੈਨੂੰ ਕੋਈ ਵੀ ਸੂਟ ਪਸੰਦ ਨਹੀਂ, ਪੁੱਤ ਮੇਰਾ ਫੌਜ ਵਿੱਚ ਐ। ਉਸੇ ਸਮੇਂ ਉਸਦਾ ਫੋਨ ਆ ਗਿਆ ਕਿ ਪੈਸੇ ਮੈਂ ਭੇਜ ਦੇਵਾਂਗਾ, ਪਰ ਤੁਸੀਂ ਮੇਰੀ ਵਹੁਟੀ ਨੂੰ ਜਿਹੋ ਜਿਹੇ ਉਹ ਚਾਹੁੰਦੀ ਐ ਉਹੋ ਜਿਹੇ ਸੂਟ ਲੈ ਕੇ ਦਿਓ ਤੇ ਉਹ ਦੁਕਾਨ 'ਤੇ ਆਪ ਹੀ ਜਾ ਕੇ ਸੂਟ ਪਸੰਦ ਕਰ ਲਏਗੀ। ਹੁਣ ਭਾਈ ਉਹ ਤੇ ਉਹਦੀ ਭਰਜਾਈ ਦੋਵੇਂ ਜਾਣੀਆਂ ਆਉਣਗੀਆਂ ਤੇ ਸੂਟ ਪਸੰਦ ਕਰ ਲੈਣਗੀਆਂ। ਕੁਝ ਸਮੇਂ ਬਾਅਦ ਉਹ ਦੋਵੇਂ ਜਾਣੀਆਂ ਆ ਗਈਆਂ। ਪਹਿਲਾਂ ਤਾਂ ਛੇਤੀ-ਛੇਤੀ ਉਹਨਾਂ ਨੂੰ ਕੁਝ ਪਸੰਦ ਹੀ ਨਹੀਂ ਆਇਆ ਤੇ ਜਦੋਂ ਅਸੀਂ ਸਭ ਤੋਂ ਮਹਿੰਗੀ ਕਲੈਕਸ਼ਨ ਕੱਢੀ ਤਾਂ ਉਹਨਾਂ ਨੇ ਸਾਰੇ ਸੂਟ ਉਸੇ ਵਿੱਚੋਂ ਹੀ ਪਸੰਦ ਕਰ ਲਏ ਤੇ ਬਿੱਲ 70,000 ਦੇ ਨੇੜੇ ਬਣ ਗਿਆ। ਮੈਂ ਬਜ਼ੁਰਗ ਨੂੰ ਪਾਸੇ ਹੋ ਕੇ ਕਿਹਾ, ਬਜ਼ੁਰਗੋ, ਇਹਨੇ ਤਾਂ ਵਿਆਹ ਤੋਂ ਪਹਿਲਾਂ ਹੀ ਤੁਹਾਡਾ ਕੁੰਡਾ ਕਰਾ ਤਾ। ਉਹ ਅੱਗੋਂ ਕਹਿਣ ਲੱਗਾ, ਪਤਾ ਹੀ ਹੈ ਭਾਈ ਤੈਨੂੰ ਅੱਜ ਕੱਲ੍ਹ ਦੇ ਜਵਾਕਾਂ ਦਾ, ਪੈਸੇ ਦੀ ਕਦਰ ਹੈ ਹੀ ਨਹੀਂ। ਅੱਗੋਂ ਦੁਕਾਨਦਾਰ ਕਹਿਣ ਲੱਗਾ, ਤੁਸੀਂ ਹੀ ਦੱਸੋ ਮੈਡਮ, ਬਰੀ ਵਾਲੇ ਸੂਟ ਕੋਈ ਕਿੰਨੇ ਕੁ ਪਾਉਂਦਾ? ਦੋ ਚਾਰ ਵਾਰ ਪਾ ਕੇ ਮੁੜ ਕੇ ਅਲਮਾਰੀਆਂ 'ਚ ਪਏ ਰਹਿੰਦੇ ਆ।
ਸਾਨੂੰ ਤਾਂ ਚਲੋ ਫ਼ਾਇਦਾ ਹੋਇਆ, ਪਰ ਮੈਂ ਵੀ ਇੱਕ ਕਬੀਲਦਾਰ ਬੰਦਾ ਆਂ, ਮੈਨੂੰ ਪਤਾ ਘਰਾਂ ਦੇ ਖ਼ਰਚੇ ਕਿਵੇਂ ਚੱਲਦੇ ਨੇ। ਚਲੋ ਹਰੇਕ ਦੀ ਆਪਣੀ ਸੋਚ ਹੁੰਦੀ ਐ, ਕਈ ਸ਼ਾਇਦ ਮੇਰੇ ਨਾਲ ਸਹਿਮਤ ਵੀ ਨਹੀਂ ਹੋਣਗੇ, ਪਰ ਕੱਪੜਿਆਂ 'ਤੇ ਫਾਲਤੂ ਪੈਸਾ ਖਰਚਣਾ ਮੈਂ ਵੀ ਬੇਵਕੂਫ਼ੀ ਹੀ ਸਮਝਦੀ ਆਂ। ਇਸ ਲਈ ਕਈ ਵਾਰ ਮੈਨੂੰ ਸੁਣਨਾ ਵੀ ਪੈਂਦਾ ਕਿ ਮੈਂ ਪੁਰਾਣੇ ਸੂਟ ਹੀ ਪਾਉਂਦੀ ਰਹਿੰਦੀ ਆਂ, ਜਦ ਕਿ ਮੈਂ ਕਮਾਉਂਦੀ ਵੀ ਆਂ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।